ਤੇ ਬਣਾ ਲੈ, ਇਹਦੇ ਬਣਾ ਲੈ, ਕਾਸੇ ਦੇ ਮਰਜ਼ੀ ਬਣਾਈ ਜਾ ਯਾਰ, ਹੁਣ ਤਾਂ ਉਹਦੇ ਹੀ ਬਣੀ ਜਾਂਦੇ ਆ।
ਹਾਂ,
ਮਸ਼ੀਨੀ ਯੁੱਗ ਆ ਹੁਣ ਤਾਂ।
ਮਸ਼ੀਨੀ ਯੁੱਗ ਆ ਹੁਣ।
ਗੱਡੀ ਪੂਰੀ ਖਾ ਜਾਂਦੀ ਸਾਡੇ ਕੰਪਨੀ 'ਚ ਜਿਹੜੀ ਬੈਲਰ ਸੀ, ਇੱਕ ਇੱਕ
ਹੂੰ।
ਡੇਲੀ।
ਗੱਡੀ ਡੇਲੀ ਲੱਗਦੀ ਸੀ ਫੱਕ ਦੀ, ਚੌਲਾਂ ਵਾਲੀ ਦੀ।
ਠੀਕ।
ਐਵੇਂ ਆਪਣੇ ਪਿੰਡ ਜਿੱਡੀ ਫੈਕਟਰੀ ਸੀ।
ਹਾਂ ਵੀ ਮੈਂ ਕਹਿਣਾ ਉਸ ਵਾਲ 'ਚ ਤਾਂ ਤੂੰ ਰਹਿ ਕੇ ਗਿਆ,
ਇੱਥੇ ਵੀ ਹੌਸਵਾਲ 'ਚ ਵੀ, ਇੱਥੇ ਬਹੁਤ ਚਿਰ ਲਾਇਆ
ਇੱਥੇ ਵੀ ਤਾਂ ਮੈਂ ਕਹਿਣਾ ਵੱਧ ਲੱਗਦੀ ਹੋਊ। ਇੱਥੇ ਤਾਂ ਟਰੈਕਟਰ ਤੇ ਕਰਾ ਨਾ ਆਈ ਸਿੱਧੀ ਤੱਕਦੇ ਸੀ।
ਸਵਾਹ।
ਜਿਹੜਾ। ਹਾਂ, ਉਹ ਉੱਥੇ ਵੀ ਟਰੈਕਟਰ ਹੀ ਸੀ,
ਨਾ ਉਹ ਆਪਣੇ ਚੌਲਾਂ ਦਾ ਜਿਹੜਾ ਫੂਸਾ।
ਅੱਛਾ,
ਉੱਥੇ ਵੀ ਟਰੈਕਟਰ ਹੀ ਆ, ਦੋ ਟਰੈਕਟਰ।
ਹੂੰ। ਤੇ ਹੁਣ ਜਾਣੀ ਇੱਕ ਰਾਏਕੋਟ 'ਚ ਹੋਰ ਆ ਗਈ, ਉਹਦੇ 'ਚ ਜਾਂਦਾ ਫੂਸਾ।
ਇਹ ਨਾ ਜਾਲੇ ਜਦੋਂ ਕੰਮ ਚੱਲ ਪਿਆ ਨਾ, ਮੱਛਰਦਾਨੀ ਜੀ ਬੰਨ ਲਿਓ ਆਸੇ ਪਾਸੇ, ਮੈਂ
ਹੂੰ ਹੂੰ
ਮੰਨਣੀ ਪਊ।
ਕਹਿੰਦਾ ਨਜ਼ਾਰਾ ਹੀ ਬਣ ਜੂ।
ਹੂੰ।
ਹਾਂ ਹਾਂ
ਦੋ ਸਾਈਡਾਂ ਤੇ ਨਾ ਅੱਗੋਂ ਅੱਗੋਂ ਰਹਿਣ ਦਿਓ, ਸਾਈਡਾਂ ਤੇ ਵੀ ਤੇ ਪਿੱਛੇ ਵੀ।
ਆਹੋ, ਦੋਨੇ ਸਾਈਡਾਂ।
ਹਾਂ।
ਹੂੰ।
ਮੈਂ ਕਹਿੰਦਾ ਏਸੀ ਕੈਬਨ ਹੀ ਬਣ ਜਾਣਾ।
ਉੱਥੇ ਦੇਖ ਮਲਤਾਨੀ ਮਿੱਟੀ, ਪੀਲੀ ਜੀ ਮਿੱਟੀ, ਭੈਣ ਦਣੀ ਇੰਨੀ ਪੈਂਦੀ ਆ ਟੂ ਟਾਇਰਾਂ 'ਚ ਮੇਰਾ ਸਾਲਾ।
ਤੇਰੀ ਬੀਟੀ ਇਹ ਜਿਹੜੇ ਟਾਇਰ ਬਣਦੇ ਆ ਨਵੇਂ,
ਹੂੰ। ਅੱਛਾ, ਰਬੜ ਚ।
ਹੂੰ, ਇਹੀ ਟਾਇਰ ਬੰਦ ਆਟੋ ਦਾ ਚੱਲਦਾ ਸੀ, ਮੋਟਰਸਾਈਕਲ ਦਾ, ਸਾਈਕਲ ਦੇ।
ਰਬੜ ਚ ਮਿੱਟੀ। ਹਾਂ,
ਚੀਜ਼ ਇੱਕੋ ਹੀ ਆ, ਅੱਡੋ ਅੱਡੀ ਮੋਹਰਾਂ ਨੇ ਜਾਂ ਡਾਈਆਂ ਨੇ ਮਸ਼ੀਨਾਂ, ਬਸ ਚੀਜ਼ ਇੱਕੋ ਦੀ ਬਣਦੀ।
ਹੂੰ।
ਇੱਥੇ ਕਹਿੰਦੇ ਆ ਫਲਾਣੀ ਰਬੜ ਆ ਜਾਂ ਢੀਂਗੜੀ।
ਚਲੋ ਕੋਈ ਨਹੀਂ। ਮੈਂ ਨਾ ਬਈ ਤੁਸੀਂ ਚਲਾਓ ਕੰਮ, ਮੈਂ ਨਾ ਤੁਹਾਡੇ ਕੋਲੇ ਫੇਰ ਆਉਂਗਾ, ਇਹਦੀ ਐਵਰੇਜ ਦੇਖਣੀ ਆਪਾਂ ਟਰਾਲੀ
ਬਸ ਕੋਈ ਗੱਲ ਨਹੀਂ,
ਹਾਂਜੀ ਹਾਂਜੀ ਹਾਂਜੀ
ਤੇ ਕੀ ਔਸਤ ਕੱਢਦਾ।
ਲਾਂਗਾ ਠੁੱਕ ਲੈਣ ਦੋ।
ਸੁੱਕ ਕੇ। ਹਾਂ,
ਹਾਂਜੀ ਹਾਂਜੀ।
ਹੂੰ।
ਉਦੋਂ ਇੰਨਾ ਤੋਰਾ ਤਾਂ ਆਰਾਮ ਨਾਲ ਹਨਾ,
ਹਾਂ,
ਅਰੇ ਵਿਚਾਲੇ ਹੋਣੀ ਲੈਣਾ।
ਆਪਾਂ ਟਾਈਮ ਨਹੀਂ।
ਹਾਂ ਯਾਰ, ਆਪਾਂ ਟਾਈਮ ਨਹੀਂ ਦੇਖਿਆ। ਸਾਡੇ ਦਾ ਕੰਮ ਸੈੱਟ ਵਿੱਚ ਗੇਅਰ ਬਦਲਦਾ ਫਿਰਦਾ ਹਲੇ।
ਕੀ ਹੋ ਗਿਆ?
ਦੇਖੀਏ ਆਪਾਂ ਵੀ ਕੀ ਬਣ ਗਿਆ।
ਮਾੜਾ ਮੋਟਾ ਤਾਂ ਚੱਲਦੀ ਕਰੂੰ ਪਈ।
ਹੂੰ। ਮਸ਼ੀਨ ਦੀ ਆਵਾਜ਼ ਵੀ ਚੈੱਕ ਕਰਦਾ ਨਾ। ਥੱਲੇ ਦਾ ਸਫਾਈ ਵਧੀਆ ਹੈ ਨਾ ਗੌਰਵ, ਥੱਲੇ ਤਾਂ ਵਧੀਆ ਚੱਕੀ ਹੁੰਦੀ ਆ।
ਹੂੰ ਹੂੰ।
ਇਹ ਆਪਣੇ 540 ਚੱਕਰ ਹੀ ਆ ਨਾ?
540। ਉਦੋਂ ਜਦੋਂ ਮੈਂ ਪਹਿਲੇ ਲਾਉਂਦਾ ਸੀ ਉਦੋਂ 1500 ਚੱਕਰ ਸੀ।
ਨਹੀਂ ਨਹੀਂ, ਪੀਟੀਓ ਦੇ ਚੱਕਰ ਕਿੰਨੇ ਆ?
ਕਿਵੇਂ?
ਪੀਟੀਓ ਦੇ 540 ਆ ਨਾ? ਕਿਉਂ ਨਹੀਂ ਚੈੱਕ ਕੀਤੇ?
540 ਆ।
ਹਾਂ, ਹਜ਼ਾਰ ਉਹ 700 ਤਾਂ ਨਹੀਂ, ਉਹ ਤਾਂ ਨਹੀਂ।
ਨਾ, ਇੱਕ ਉਹ ਤੇ ਆ 540 ਤੇ ਇੱਕ 9 ਮੀਟਰ ਤੇ ਜਿੱਧਰ ਹੀ ਲਿਖਿਆ ਹੁੰਦਾ ਉੱਧਰ ਨਹੀਂ ਹੈਗੇ।
ਹਾਂ, ਬਸ 540 ਹੀ ਚੱਲਣੀ।
ਤੂੜੀ ਕਿਵੇਂ ਆ?
ਤੂੜੀ ਵੀ ਚੈੱਕ ਕਰ ਲਓ, ਆ ਜਾਓ।
ਕੁੜੀ ਤਾਂ ਬਹੁਤ ਬੜੀ
ਤੂੜੀ ਬਹੁਤ ਵਧੀਆ ਬਰੀਕ ਆ,
ਮੋਟੀ ਕਰਨ ਵਾਲੀ ਆ।
ਉਹ ਤਾਂ ਹੀ ਮੈਂ ਤੈਨੂੰ ਕਿਹਾ ਮਾੜਾ ਜਿਹਾ ਬਾਹਲਾ ਰੀਨ ਬਣਾਉਂਦੀ ਆ, ਗਿੱਲੀ ਤੂੜੀ ਆ ਕਾਲੇ।
ਹੂੰ।
ਹੂੰ।
ਲਿਆ ਫੜਾ, ਥੋੜਾ ਜਿਹਾ ਛੇੜ ਲਈਏ ਪਾਨਾ।
ਬਾਹਲਾ ਬਰੀਕ ਆ ਹਨਾ ਕਾਲੇ।
ਹੋਰ
ਲੈ ਪਾਨਾ ਚਾਬੀ ਚਾ।
ਥੋੜੀ
ਇਹਦੇ ਵਿੱਚ ਸਿੱਟੀਆਂ ਹੋਈਆਂ ਉਹ ਟੂਲ 'ਚ ਹੀ ਸਾਰੀਆਂ ਨੇ,
ਓਏ ਦੂਜਾ ਕੀ ਕਹਿੰਦੇ ਹੁੰਦੇ ਆ, ਕਲੱਚ ਦੇਣ ਦੀ ਲੋੜ ਨਹੀਂ ਬਣੀ ਸੁੱਕੇ ਲਾਂਗੇ ਤੇ ਤਾਂ ਜਮਾ ਹੀ
ਉਹ ਟੂਲ 'ਚ ਆ ਸਾਰੀਆਂ ਚਾਬੀਆਂ,
ਜਮਾ ਹੀ ਨਹੀਂ।
ਜਮਾ ਹੀ ਨਹੀਂ ਜ਼ੀਰੋ।
ਦੇਖੋ ਬਈ।
ਉਹ ਵੱਡੇ ਟਰੈਕਟਰ ਵਾਲੇ 'ਚ ਸਾਰੀਆਂ।
ਉਧਰ ਪਏ ਨੇ, ਲਿਆ ਪਤਾ ਬਾਬਾ।
ਐਂ ਕਰ।
ਇਹਦੇ ਕੋਲ ਲੱਗੇ
ਉਹਦੇ ਨਾਲ ਫਿਰ ਥੋੜੀ ਮੋਟੀ ਹੋ ਜਾਂਦੀ ਆ।
ਬਾਹਲੀ ਉਹ ਤੇ ਰੀਨ ਜਿਹਾ ਆਉਂਦਾ ਯਾਰ ਫਿਰ। ਨਹੀਂ ਐ ਲਾਉਣਾ ਫਿਰ ਨਾ।
ਨਾਲ ਨੂੰ ਲਾ।
ਹਾਂ
ਮੈਨੂੰ ਤਾਂ ਅੱਧੀ ਰਿਪੇਅਰ ਸਿੱਖ ਜਾਣੀ ਅੱਜ ਮੈਂ।
ਹਾਂ, ਉਹ ਬਾਹਲਾ ਉਦਣੇ ਆਪਾਂ ਪੰਗਾ ਲਿਆ ਸੀ ਉਦੋਂ, ਪਤਾ ਨਹੀਂ ਕੀ ਸੀਗਾ, ਲਾਂਗਾ ਪਤਲਾ ਕਰਕੇ ਦੂਰ ਬਾਹਲੀ ਕਰ ਵਾਹਵਾ ਗੇੜੇ ਦੇ ਦੀ ਕਾਲੇ ਦੇਖ ਕੇ ਆਪਦੇ ਹਿਸਾਬ ਨਾਲ।
ਗਿਣ ਕੇ ਹੀ ਦੇ ਲੈਣੇ ਸੀ ਕਿ ਨਹੀਂ?
ਨਹੀਂ ਨਹੀਂ, ਉਹੀ ਦੇ ਲਈਦੇ ਇਧਰੋਂ ਆ ਪਾਸਿੰਗ ਨਹੀਂ ਵੇਖ। ਹੁਣ ਡਰਮ ਨਾ ਨੇੜੇ ਉਦੋਂ ਆਉਂਦਾ। ਦੇਖ ਮਾੜਾ ਜਿਹਾ ਉਂਗਲ ਕਿਵੇਂ ਪੈਂਦੀ ਆ ਤੇਰੀ। ਦੇਖ ਲੋ, ਥੋੜੀ ਜਿਹੀ ਹੋਰ ਪੈ, ਹੋਰ ਲਾ ਕੇ ਹੋਰ ਲਾ ਕੇ ਥੋੜੀ ਅਸਲੀ ਕਰ।
ਲਓ ਜੀ, ਤੂੜੀ ਬਣਦੀ ਸੀ ਬਰੀਕ, ਹੁਣ ਵੀਰ ਨੇ ਉਹ ਕਰਤਾ ਲਾਗੇ। ਕੀ ਲਾਗੇ ਕੀਤਾ? ਜਾਲ।
ਪੱਠੇ ਪਾਸੋਂ ਹੀ ਆ।
ਜਾਲ ਲਾਗੇ ਕਰਤਾ ਤਾਂ ਡਰਾਈਵਰ ਦਿੱਤਾ ਬਦਲ।
ਹੁਣ ਇਹ ਕਿੱਥੇ ਪਾਉਣਾ ਤੂੰ, ਤੈਨੂੰ ਦੱਸਦਾ ਕੀ ਇਹ ਪੈ ਗਿਆ, ਹਜੇ ਕੁਝ ਨਹੀਂ ਕਰਨਾ ਤੂੰ।
ਹੁਣ ਇਹਦੀ ਟ੍ਰੇਨਿੰਗ ਚੱਲੇਗੀ।
ਹਾਂ, ਦੱਬ ਥੋੜੀ ਜਿਹੀ ਰੇਸ ਦੇ ਦੀ ਤਾਂ ਨੂੰ ਰੇਸ ਦਿੱਤੀ ਹੈ ਆਪਣੇ ਖਾਣਾ ਤਾਂ ਇਹ ਨਾ ਬਾਹ ਪਾ ਆਹ ਪੀਛੇ ਦਾ ਦੇਖ ਇੱਧਰ।
ਕਹਾਂ ਨੂੰ ਜਾਊਗੀ ਇਹ?
ਹਾਂ, ਹੁਣ ਪੀਛੇ ਫੇਰ ਪੈਣ ਲੱਗੇ। ਦੇਖ ਮੈਨੂੰ ਬਸ ਉਹ ਲੈ ਲੈਣੀ ਆ, ਐਂ ਕਰ ਕਰ ਛੱਡ ਦੇ।
ਹਾਂ,
2000 ਕਰਦਾ ਦੂਜਾ ਲਾ ਲਾ। ਉਹ ਯਾਰ ਕਿੱਲੇ ਨੇ ਕਿੱਲੇ ਨੇ।
ਡਰਾਈਵਰ ਦੀ ਵੀ ਨਾਲ ਨਾਲ ਟ੍ਰੇਨਿੰਗ ਚੱਲਦੀ ਪਈ।
ਦੂਜਾ ਲਾ ਲਾ।
ਲੋ ਹਾਈ ਵਾਲੇ ਡਰਾਈਵਰ ਵੀਰਾਂ ਨੂੰ ਥੋੜਾ ਜਿਹਾ ਔਖਾ ਇੱਕ ਵਾਰੀ, ਪਰ ਬਾਬੇ ਦੀ ਮਿਹਰ ਨਾਲ ਗੱਲ ਬਣ ਜਾਊ ਹੌਲੀ ਹੌਲੀ। ਕਈ ਵਾਰੀ ਬੰਦੇ ਨੂੰ ਐਂ ਲੱਗਦਾ ਯਾਰ ਵੀ ਕਲੱਚ ਤੇ ਪੈਰ ਨਹੀਂ ਰੱਖਣਾ ਵੀ ਐਂ ਹਨਾ, ਜਿਹੜੇ ਬੰਦੇ ਨੇ ਆਦਤ ਪਈ ਹੁੰਦੀ ਉਹਨੂੰ ਬਹੁਤ ਔਖਾ ਲੱਗਦਾ ਯਾਰ ਇਹ ਕੀ ਬਣੂਗਾ, ਕਿੱਦਾਂ ਬਣੂਗਾ ਹਨਾ, ਉਹ ਬੰਦੇ ਨੂੰ ਔਖਾ ਲੱਗਦਾ। ਪਰ ਜਦੋਂ ਆਦਤ ਟਿਕ ਜੇ ਫੇਰ ਬੰਦਾ ਦੱਬੀ ਗਿੱਲੀ ਆਉਂਦਾ, ਫੇਰ ਨਹੀਂ ਕੋਈ ਪਰਵਾਹ ਹੁੰਦੀ। ਤੇ ਹੁਣ ਆਪਾਂ ਵੀ ਮਹਿਕ ਨੂੰ ਆ ਲੈਂਦੀ ਹੈ ਥੱਲੇ, ਉਹਨੂੰ ਪੁੱਛਦੇ ਆਂ ਵੀ ਕਿਵੇਂ ਕਿਵੇਂ ਕੀ ਹਿਸਾਬ ਕਿਤਾਬ ਆ, ਇਹਦਾ ਤੀਜਾ ਲੱਗੂਗਾ ਜਾਂ ਨਹੀਂ ਲੱਗੂਗਾ, ਪੁੱਛਦੇ ਆਂ ਆਪਾਂ ਸੀਜ਼ਨ ਦੇ ਵਿੱਚ। ਜਦੋਂ ਐਂ ਕੈੜੀਆਂ ਧੁੱਪਾਂ ਹੋ ਗਈਆਂ ਨਾ, ਅੱਜ ਪਹਿਲਾ ਦਿਨ ਆ, ਹਲੇ ਕੰਮ ਨਾ ਸੈਟਿੰਗ ਕਰ ਲਈ ਇੱਧਰ ਉੱਧਰ ਇੱਦਾਂ ਉੱਦਾਂ। ਯਾਰ ਬਹੁਤ ਔਖਾ ਕੰਮ ਆ ਤੂੜੀ ਵਾਲੀ ਮਸ਼ੀਨ ਦਾ ਹਨਾ।
ਦੇਖਿਆ, ਸਾਰਾ ਕੁਝ ਦੇਖਣਾ ਪੈਂਦਾ ਹਿਸਾਬ ਕਿਤਾਬ। ਆ ਜਾ ਦੇਖੀਏ ਕੀ ਗੱਲ ਹੈ। ਕਿਹਦਾ ਫੋਨ ਆਈ ਜਾਂਦਾ ਇੰਨਾ ਤੈਨੂੰ? ਕੀ ਗੱਲ ਬਣੀ?
ਇਹਨੂੰ ਵੀ ਐ ਕੱਲ ਵੀ ਨੇੜੇ ਕਰਨਾ ਪਊ।
ਕੀ ਗੱਲ ਹੋ ਗਈ?
ਚਾਬੀ ਨਿਕਲ ਗਈ ਯਾਰ।
ਅੱਛਾ, ਉਹ ਜਿਹੜੀ ਆਪਾਂ ਦਿੱਤੀ ਸੀ ਇੱਥੇ।
ਹਾਂ, ਉਹ ਲੂਜ਼ ਸੀ ਥੋੜੀ ਜਿਹੀ, ਉਦੋਂ ਲੱਗਦਾ ਹੀ ਸੀ।
ਜਿਹੜੀ ਇਹਦੇ 'ਚ ਰੱਖੀ ਬਈ, ਉਹ ਵਾਲੀ ਦੇ ਲਾ।
ਹਾਂ, ਬੈਲਟ ਲਾ ਕੇ ਪੁਲੀ ਇੱਧਰ ਨੂੰ ਕਰੋ ਪਹਿਲਾਂ।
ਕਿਵੇਂ ਚੱਲਦਾ?
ਠੀਕ ਆ ਵੀਰੇ, ਵਧੀਆ ਪਰਫਾਰਮੈਂਸ ਆ ਪੂਰੀ।
ਪਹਿਲੇ 'ਚ ਕਿ ਦੂਜੇ ਸੀਗਾ?
ਉਹ ਪਹਿਲਾਂ ਉਦੋਂ ਮੈਂ ਜਦੋਂ ਉੱਥੋਂ ਚਲਾਉਂਦਾ ਸੀਗਾ, ਉਦੋਂ 1500 ਚੱਕਰ ਤੇ ਸੀਗਾ ਨਾ, ਦੂਜੇ 'ਚ ਪਹਿਲਾਂ ਲਾਇਆ ਸੀਗਾ।
ਹਾਂ, ਪਹਿਲੇ ਗੇਅਰ 'ਚ
ਫਿਰ ਜਦੋਂ ਲਾਂਗਾ ਵੱਧ ਆ ਗਿਆ, ਜਿਹੜੇ ਕਿ ਜਿਵੇਂ ਆ ਲਾਂਗੇ ਵਾਲਾ, ਫਿਰ ਲਾਂਗਾ ਜ਼ਿਆਦਾ ਆ ਗਿਆ, ਫਿਰ ਪਹਿਲਾਂ।
ਹਾਂ, ਢੇਰ ਤੇ ਪਹਿਲਾ, ਉਦਾਂ ਦੂਜਾ, ਉਦਾਂ ਦੂਜਾ।
ਹਾਂ, ਉਦਾਂ ਦੂਜਾ।
ਆਹ ਪੁਲੀ 'ਚੋਂ ਆਪਣੇ ਛੇਤੀ ਦੇ ਕੰਮ, ਪਰ ਆਪਾਂ ਕੰਮ ਵੇਲਾ ਮੈਂ ਅੱਗੇ ਵੀਰਾਂ ਦੱਸ ਕੇ ਹਟਿਆ,
ਹਾਂਜੀ, ਸਾਰਾ ਇਹ ਦਿਹਾੜੀ ਦਾ ਕੰਮ ਸੀ, ਦਿਹਾੜੀ ਤੋਂ ਉੱਤੇ ਲੱਗਦਾ ਸੀਗਾ ਕੰਮ।
ਸਾਰਾ ਆਪਾਂ ਕੀਤਾ ਹਨਾ।
ਅਸੀਂ 4 ਵੱਜਣ ਵਾਲੇ ਆ ਮੈਨੂੰ ਲੱਗਦਾ ਕਿ ਵੱਜ ਗਏ ਹੁਣ ਸ਼ਾਇਦ, 4 ਵਜ 4:15 ਹੋ ਗਏ ਜੀ।
ਟਾਈਮ ਕੀ ਹੋਇਆ ਵੇਖੀ, 4:15 ਹੋ ਗਏ ਤੇ ਇਹ ਮਸ਼ੀਨ ਅੱਜ ਅੱਜ ਰਿਪੇਅਰ ਕੀਤੀ ਏ।
ਹਾਂ, ਅੱਜ ਅੱਜ ਚ ਸਾਰੀ ਜਿਹੜੀ ਮੇਨ ਕੰਮ ਤਾਂ ਚੱਲ ਬਲੇਟ ਬਲੂਟ ਤੱਕ ਉਹ ਲੈਦਾ ਰਹਿ ਗਏ, ਦੂਜਾ ਕੰਮ ਅੱਜ ਅੱਜ ਚ ਕਰਿਆ ਸਾਰਾ।
ਹਾਂ ਦੇ ਲਾ ਭਈਆ ਨੇ। ਚਲੋ ਬਾਬਾ, ਹੁਣ ਇਹਦੇ ਆਪਣੇ ਆ ਕੱਟ ਨਿਕਲੀ ਆ।
ਇਹ ਕਟਰ ਨਿਕਲ ਗਈ, ਉਦੋਂ ਵੀ ਲੂਜ ਜੀ ਲੱਗਦੀ ਸੀ, ਜਿਵੇਂ ਕਾਹਲੀ ਮੂਹਰੇ ਟੋਏ ਕਹਿੰਦੇ ਨਹੀਂ ਹੁੰਦੇ ਸਿਆਣੇ।
ਹਾਂ ਚਲੋ, ਜਦੋਂ ਐਨ ਓਕੇ ਹੋਇਆ, ਮੈਂ ਕਿਹਾ ਮੈਨੂੰ ਲੱਗਦਾ ਉਦੋਂ ਦੂਜਾ ਤੀਜਾ ਵੀ ਲੱਗ ਜੂ ਕਿ ਨਹੀਂ ਲੱਗਣਾ ਤੀਜਾ।
ਹਾਂਜੀ, ਨਾ ਲੱਗ ਜੂ। ਹੁਣ ਇਹਦੇ ਚੱਕਰ ਸੈੱਟ ਕਰਾਉਣੇ ਮੈਨੂੰ, ਇਹਦੇ ਮਸ਼ੀਨ ਦੇ ਚੱਕਰ ਘੱਟ ਲੱਗਦੇ ਆ ਥੋੜੇ ਜਿਹੇ, ਡਾਊਟ ਹੈਗਾ ਤਾਂ ਹੀ ਉਹ ਦੂਜਾ ਚੱਕਰ ਵੱਧ ਭਾਲਦਾ ਹੈਗਾ, 2000 ਤੇ ਜਾ ਕੇ ਪੂਰੇ ਹੁੰਦੇ ਆ ਇਹਦੇ ਚੱਕਰ।
ਥੋੜਾ ਹੈਗਾ ਨਾ ਡਾਊਟ ਜਿਹਾ, ਉਹ ਐਨ ਚੈੱਕ ਕਰਾ ਕੇ। ਨਹੀਂ, ਇਹਨੂੰ 1500 ਤੇ ਆਉਣਾ,
ਹਾਂ, ਜੇ ਇਕਨੋਮਿਕ ਉਹ ਦੂਜਾ ਲਾਉਣੇ ਆ ਫਿਰ ਪਿੱਛੇ ਜ਼ਿਆਦੀ ਹੋ ਜੂਗੀ।
ਫਿਰ ਪਿੱਛੋਂ ਜ਼ਿਆਦਾ ਹੋ ਜਾਂਦੀ, ਫਿਰ ਇਹ ਲੋਡ ਲਊਗਾ।
ਹਾਂ, ਹਜੇ ਤੱਕ ਤਾਂ ਲਾਇਆ ਨਹੀਂ, ਫਿਰ ਲੋਡ ਲਾਊਗਾ, ਫਿਰ ਕੋ ਭੰਨੂ ਵੀ ਜ਼ਿਆਦਾ ਵੱਧ।
ਹੁਣ ਮੈਂ ਜਿੱਦਣ ਆਇਆ ਨਾ, ਤੂੰ ਸਾਰੇ ਤਜਰਬੇ ਕਰਨੇ ਡੀਜ਼ਲ ਦੇ।
ਡੀਜ਼ਲ ਦੇ ਹੁਣ ਮੈਂ ਤੁਹਾਨੂੰ ਜਮਾ ਸੀਜ਼ਨ 'ਚ ਸੱਦੂਗਾ, ਜਦੋਂ ਲਾਂਗਾ ਐ ਨਾਲੇ ਖੁੱਲਾ ਟਾਈਮ ਹੋਇਆ।
ਹਾਂ, ਉਦੋਂ ਆਪਾਂ ਬਣਾਵਾਂਗੇ ਤੇ ਵੇਖਾਂਗੇ, ਨਤੀਜੇ ਕੱਢਾਂਗੇ।
ਹਾਂ, ਦੂਜੇ 'ਚ ਤਾਂ ਜਿਵੇਂ 2000 ਚ ਗਿੱਲਾ ਲਾਂਗਾ ਸਾਰਾ ਉਹਦੇ ਹਰਾ ਪਿਆ ਲੈ, ਉਹ ਗੇੜੇ ਮੈਂ ਤਾਂ ਛੱਡਤੇ ਸੀ, ਉਹ ਬਾਹਲੇ ਹਰੇ ਸੀ, ਉਹ ਅਸੀਂ ਜਿਵੇਂ ਲਾ ਲਓ ਸਭ ਪਾਣੀ 'ਚ ਹਰੇ ਹੋਏ ਹੋਏ ਨੇ।
ਹਾਂ, ਉਹ ਤਾਂ ਦੇ ਦੇ। ਮੈਂ ਉਹੀ ਕਹਿੰਦਾ ਬੱਲਾ ਦੇ ਤਾਂ
ਆਹ ਲੈ ਲਾਂਗਾ ਜਮਾ ਹਰਾ ਪਿਆ, ਸੁੱਬ ਬੰਦਾ।
ਆਹ ਦੇਖ, ਉਰੇ ਲਿਆ ਸਾਰਾ ਹੀ ਹਰਾ ਹੈ।
ਹਾਂ ਲੈ ਜਮਾ ਹਰਾ, ਹਾਂ ਸਾਰਾ ਹੀ ਹਰਾ। ਇਹ ਤਾਂ ਇੱਕ ਆਪਾਂ ਊਂ ਆ ਗਏ ਹਜੇ, ਹਾਂ ਵੀ ਕੱਲ ਨੂੰ ਵੀ ਨਹੀਂ, ਕੱਲ ਦਾ ਦਿਨ ਧੁੱਪ ਲੱਗ ਜੇ, ਪਰਸੋਂ ਨੂੰ ਪੂਰੀ ਵਧੀਆ ਬਣ ਜੂ।
ਇਹ ਨਾ ਡੈਮੋ। ਹਾਂ, ਫੇਰ ਚੱਲੂ ਕੰਮ।
ਹਾਂ
ਚਲੋ ਸਾਨੂੰ ਦੋ ਹੁਣ ਆਗਿਆ, ਇੱਕ ਤਾਂ ਮੈਨੂੰ ਵੀ ਛੇਤੀ ਹੈ ਤੇ ਆਪਾਂ ਮਿਲਦੇ ਆਨੰਦਪੁਰ ਸਾਹਿਬ ਹੁਣ।
ਹਾਂਜੀ, ਹਾਂ
ਤੇ ਵੀਰ ਵੀ ਕੰਮ ਚਾਲੂ ਹੋ ਜਾਏਗਾ। ਚਲ ਅੱਜ ਤਾਂ ਸਟਾਰਟਿੰਗ ਆ, ਤੇ ਮੈਂ ਭਰਾ ਕੋਲੇ ਫੇਰ ਮਾਰੂੰ ਗੇੜਾ, ਉਹਦਾ ਵਿੱਚੋਂ ਪਾਣੀ ਨਿਕਲਦਾ ਪਿਆ ਇਹਦੇ ਚ ਤਾਂ।
ਹਾਂਜੀ, ਅਈਂ ਆ ਸਾਰਾ ਤੁਹਾਨੂੰ ਕਿਹਾ ਤਾਂ ਹੈਗਾ, ਇੱਕ ਆਪਾਂ ਊਂ ਆ ਗਏ ਵੀ ਚੈੱਕ ਕਰਨ ਲਈ, ਹਜੇ 2 ਦਿਨ ਤਾਂ ਆਰਾਮ ਨਾਲ ਧੁੱਪ ਲੱਗਦੀ ਹੈ, ਕੱਲ ਤਾਂ ਵੱਢੀ ਆ ਇਹ।
ਕੱਲ ਵੱਡੀ ਦੂਜਾ ਤੀਜਾ, ਦੂਜਾ ਤੀਜਾ ਇੱਥੇ ਰਹੂ।
ਜੇ ਸੁੱਕਾ ਲਾਂਗਾ ਹੋਇਆ ਤਾਂ ਆਰਾਮ ਨਾਲ, ਫਿਰ ਤਾਂ ਚੱਕਰ ਵੀ ਘੱਟੋ ਘੱਟ 1500-1600।
ਇਹ ਕਿੰਨੇ ਵਜੇ ਤੱਕ ਚਲਾਇਆ ਕਰੇਗਾ ਮਤਲਬ ਮਸ਼ੀਨ?
ਜੇ ਹੁਣ ਤਾਂ ਵੀਰੇ ਐਤਕੀ ਤੂੜੀ ਦਾ ਰੇਟ ਆਪਦਾ ਹੀ ਨਹੀਂ ਮਨ ਕਰਦਾ, ਜਿਹੜੀ ਤੈਨੂੰ ਸਹੀ ਗੱਲ ਵੀ ਧੱਕੇ ਧੌਲੇ ਨਾਲ ਐਤਕੀ ਟਰੈਕਟਰ ਦੇ ਕਰਕੇ ਚਲਾਈ ਆ।
ਨਹੀਂ ਤਾਂ ਜੀ ਨਹੀਂ ਕਰਦਾ।
ਨਹੀਂ, ਜੇ ਆਪਦੀ ਬਣਾਉਣੀ ਹੁੰਦੀ ਫਿਰ ਅਸੀਂ ਇਹਦੇ ਤੇ ਕਿਉਂ ਪੈਸੇ ਲਾਉਣੇ ਸੀ ਇੰਨੇ?
ਫਿਰ ਤਾਂ ਉਵੇਂ ਬਣਵਾ ਲੈਣੀ।
ਉਵੇਂ ਹੀ ਬਣਾ ਲੈਣੀ ਸੀ, ਖੜੀ ਰਹਿੰਦੀ, ਖੜੀ ਆ, ਖੜੀ ਆ, ਚੱਲ ਵਿੱਚ ਕਰ ਲੈਂਦੇ ਜਿਹੜਾ ਮਾੜਾ ਮੋਟਾ ਹੁੰਦਾ। ਹੁਣ ਸੀਜ਼ਨ 'ਚ ਖੜਨਾ ਔਖਾ।
ਚਲੋ ਹੁਣ ਵੀਰਾਂ ਨੂੰ ਵੀ ਦਈਏ ਆਗਿਆ ਤੇ ਤੁਸੀਂ ਵੀ ਕਰੋ ਕੰਮ ਕਾਰ।
ਹਾਂਜੀ ਹਾਂ।
ਤੇ ਕੋਈ ਸ਼ਬਦ ਵੱਧ ਘੱਟ ਨਿਕਲਿਆ ਹੋਵੇ ਮੇਰੇ ਤੋਂ, ਵੀਰਾਂ ਤੋਂ, ਇਹ ਵੀਰ ਤੋਂ, ਉਹਦੇ ਲਈ ਮਾਫੀ ਆ। ਤੇ ਆਪਾਂ ਤੁਹਾਨੂੰ ਪੂਰਾ ਨਿਚੋੜ ਦੱਸਾਂਗੇ। ਵੀਰ ਨੇ ਜਦੋਂ ਸੀਜ਼ਨ 'ਚ ਪੂਰਾ ਵਧੀਆ ਕੰਮ ਚੱਲ ਪਿਆ ਨਾ, ਹਾਂਜੀ, ਆਪਾਂ ਉਦੋਂ ਇੱਕ ਵਾਰੀ ਫਿਰ ਗੇੜਾ ਕੱਢਾਂਗੇ ਤੇ ਉਦੋਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਕਿਵੇਂ ਰਹੀ ਮਸ਼ੀਨ। ਤੇ ਜੇ ਕੋਈ ਤੁਹਾਡੇ ਸਵਾਲ ਹੋਏ ਤੂੜੀ ਵਾਲੇ ਵੀਰਾਂ ਦੇ, ਉਹ ਸਾਨੂੰ ਥੱਲੇ ਕਮੈਂਟਾਂ 'ਚ ਪੁੱਛ ਲਿਓ। ਉਸ ਹਿਸਾਬ ਨਾਲ ਹੀ ਮੈਂ ਵੀਰ ਨੂੰ ਆ ਕੇ ਸਵਾਲ ਪੁੱਛ ਲੂੰ, ਹਨਾ ਵੀ।
ਹਾਂਜੀ ਹਾਂ।
ਵੀ ਜੇ ਕੋਈ ਕਿਸੇ ਦੇ ਹੋਇਆ ਨਾ ਵੀ ਇਹ ਕਿਵੇਂ ਚੱਲਦਾ, ਕੀ ਹਿਸਾਬ ਕਿਤਾਬ ਏ, ਤੇ ਆਪਾਂ ਸਾਰਾ ਕੁਝ ਦੱਸਾਂਗੇ ਤੁਹਾਨੂੰ। ਤੇ ਹੁਣ ਲਈਏ ਆਗਿਆ ਵੀਰਾਂ ਤੋਂ।
ਹਾਂਜੀ ਹਾਂ।
ਤੇ ਦਓ ਆਗਿਆ ਆਪਦੇ ਛੋਟੇ ਵੀਰ ਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।